ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅ ਸਤਸਗਤ ਜੀ ਮੈਂ ਕਿਉਂਕਿ ਪਿਛਲੇ 2-3 ਦਿਨ ਬੜਾ ਮਸਰੂਫ ਰਿਹਾ ਹਾਂ ਚਾਹੇ ਮੈਂ ਇਸ ਮਸਲੇ 'ਚ ਗੱਲ ਪਹਿਲਾਂ ਵੀ ਉਠਾਈ ਹੈ ਟੁਡੇ ਆਈ ਆਈ ਆਮ ਸਪੀਕਿੰਗ ਟੂ ਯੂ ਬਿਕੋਜ਼ ਆਈ ਸਟੈਂਡ ਇਨ ਸੋਲਿਡੈਰਿਟੀ ਵਿਦ ਕਰਨਲ ਬਾਟ ਸ਼ਾਪਸ ਫੈਮਿਲੀ ਜੋ ਉਹਨਾਂ ਦੇ ਬੱਚੇ ਅੰਗਰਦ ਨਾਲ ਜਾਂ ਜੋ ਕਰਨਲ ਸਾਹਿਬ ਨਾਲ ਆਪ ਤੋਂ ਆਪ ਰਿਹਾ ਆਈ ਕੰਡੈਮ ਇਟ ਇਨ ਦ ਸਟਰੋਂਗੇਸਟ ਪੋਸੀਬਲ ਵਰਡਸ ਮੈਂ ਮੇਰੇ ਤੋਂ ਕਰਨਲ ਬਾਟ ਸਾਹਿਬ ਦੇ ਜੋ ਮਿਸਿਸ ਨੇ ਧਰਮ ਪਤਨੀ ਨੇ ਮੈਂ ਉਹਨਾਂ ਦੀ ਵੀਡੀਓ ਅੱਜ ਜਾ ਕੇ ਉਹ ਦੇਖੀ ਧਿਆਨ ਨਾਲ ਔਰ ਮੈਨੂੰ ਬੜਾ ਅਫਸੋਸ ਹੋਇਆ ਕਿ ਇੱਕ ਦੇਸ਼ ਦੀ ਸੇਵਾ ਕਰਨ ਵਾਲੇ ਫੌਜੀ ਦੀ ਘਰ ਦੀ ਉਹਦੇ ਪਰਿਵਾਰ ਦੀ ਜੋ ਹਾਲਾਤ ਪੰਜਾਬ ਪੁਲਿਸ ਨੇ ਬਣਾਏ ਉਹਦੇ ਤੇ ਮੈਨੂੰ ਵੀ ਬੜਾ ਅਫਸੋਸ ਹੋਇਆ ਔਰ ਮੈਨੂੰ ਇਸ ਗੱਲ ਦਾ ਗੁੱਸਾ ਵੀ ਬੜਾ ਆਇਆ ਕਿ ਯਾਰ ਇਹ ਕਾਨੂੰਨ ਬਣਿਆ ਕਿ ਦੇ ਲਈ ਹੈ ਕਿ ਪੰਜਾਬ 'ਚ ਭਗਵੰਤ ਮਾਨ ਦੀ ਸਰਕਾਰ ਸਿਲੈਕਟਿਵ ਕਾਨੂੰਨ ਲਾਗੂ ਕਰੂਗੀ ਸ਼ੀ ਹੈਜ਼ গিਵਨ ਯੂ ਵੀਡੀਓ ਐਵਿਡੈਂਸ ਐਂਡ ਸਤਕਾਰ ਕਿ ਉਹ ਮੈਡਮ ਨੂੰ ਮੈਂ ਕਹਿਣਾ ਚਾਹੁੰਦਾ ਕਰਨਲ ਸਾਹਿਬ ਦੇ ਮਿਸਿਸ ਨੂੰ ਡੋਨਟ ਐਕਸਪੈਕਟ ਜਸਟਿਸ ਫਰਮ ਦੀ ਐਸਐਸਪੀ ਨਾਨਕ ਸਿੰਘ ਇਹਦੀ ਇਹ ਜਦੋਂ ਵੀ ਇਹ ਜੇ ਵੱਡੇ ਕੇਸ ਆਉਂਦੇ ਆ ਜਦੋਂ ਇਹਨਾਂ ਨੂੰ ਇਨਸਾਫ ਕਰਨ ਦੀ ਵਾਰੀ ਆਉਂਦੀ ਆ ਇਨਸਾਫ ਨਹੀਂ ਕਰਦੇ ਸਰਕਾਰ ਵੱਲ ਵੇਖਦੇ ਆ ਇਫ ਦੇਰ ਇਜ਼ ਨੋ ਐਕਸ਼ਨ ਬੀਨ ਟੇਕਨ ਅਗੇਂਸਟ ਦੋਸ ਪੁਲਿਸ ਅਫੀਸ਼ੀਅਲਸ ਉਹਦਾ ਇੱਕ ਕਾਰਨ ਹੈ ਮੈਮ ਔਰ ਕਾਰਨ ਅੱਜ ਮੈਂ ਤੁਹਾਡੇ ਜਨਤਕ ਕਰਨ ਲੱਗਿਆ ਕਿਉਂਕਿ ਤੁਸੀਂ ਬਹੁਤ ਠੀਕ ਗੱਲ ਰੱਖੀ ਉਹਦੇ ਚ ਤੁਸੀਂ ਇਹ ਗੱਲ ਕਹੀ ਕਿ ਅੱਜ ਇਹ ਡੰਡੇ ਮਾਰ ਰਹੇ ਆ ਤੇ ਜੇ ਮੈਂ ਇਹ ਲੜਾਈ ਨਾਲ ਲੜੀ ਦਿਸ ਇਸ ਵਾਟ ਦ ਕਰਨਲਸ ਵਾਈਫ ਇਸ ਸੇਇੰਗ ਜੇ ਮੈਂ ਲੜਾਈ ਅੱਜ ਨਹੀਂ ਲੜੀ ਤੇ ਕੱਲ ਇਹ ਬੜੀ ਜਲਦੀ ਕਿਸੇ ਦਾ ਇਨਕਾਊਂਟਰ ਕਰਨਗੇ ਉਹ ਬਿਲਕੁਲ ਠੀਕ ਫਰਮਾਇਆ ਤੁਸੀਂ ਮੇਰੇ ਧਿਆਨ ਚ ਵੀ ਉਥੇ ਮੀਡੀਆ ਕਰਮੀਆਂ ਨੇ ਸਾਰਿਆਂ ਨੇ ਇਹ ਗੱਲ ਲਿਆਈ ਹੈ ਕਿ ਕਰਨਲ ਸਾਹਿਬ ਤੇ ਉਹਨਾਂ ਦੇ ਸੁਪੁੱਤਰ ਅੰਗਦ ਜੀ ਰਾਤ ਦੇਰ ਦਿੱਲੀੋਂ ਆਏ ਔਰ ਉਹਨਾਂ ਨੇ ਸੋਚਿਆ ਘਰ ਜਾ ਕੇ ਕੀ ਕਿਸੇ ਨੂੰ ਡਿਸਟਰਬ ਕਰਾਂਗੇ ਤੇ ਢਾਬੇ 'ਚ ਰੋਟੀ ਖਾ ਚਲੀਏ ਬੜੇ ਪਿਆਰ ਨਾਲ ਆਪ ਦਾ ਬਹਿ ਕੇ ਰੋਟੀ ਖਾ ਰਹੀ ਸੀ ਇਹ ਪੰਜਾਬ ਪੁਲਿਸ ਦੇ ਜਿਹੜੇ 12 ਮੁਲਾਜ਼ਮ ਇਹ ਤਿੰਨ ਐਸਐਚਓ ਜਾਂ ਚਾਰ ਸੀ ਮੈਨੂੰ ਨਹੀਂ ਪਤਾ ਐਗਜ਼ੈਕਟਲੀ ਇੱਕ ਦਾ ਇੱਕ ਤਾਂ ਕਹਿੰਦੇ ਛਡਾਉਂਦਾ ਐ ਸੋ ਮੈਂ ਜਿਹੜਾ ਨਹੀਂ ਜ਼ਿੰਮੇਵਾਰ ਗੁਨੇਗਾਰ ਮੈਂ ਉਹਦੇ ਬਾਰੇ ਨਹੀਂ ਇਹ ਤਿੰਨ ਐਸਐਚਓ ਇਹ ਬੰਦੇ ਨੇ ਜਿਨ੍ਹਾਂ ਨੇ ਸਵੇਰੇ ਕਨਕਾਊਂਟਰ ਕੀਤਾ ਔਰ ਇਹਨਾਂ ਨੂੰ ਇਨਕਾਊਂਟਰ ਕਰਨ ਲਈ ਬਹੁਤ ਵੱਡੀ ਥਾਪੀਆਂ ਇਹਨਾਂ ਦੇ ਸੀਨੀਅਰ ਅਫਸਰ ਸਾਹਿਬਾਨਾਂ ਨੇ ਦਿੱਤੀ ਹੈ ਸੋ ਦੇ ਵਰ ਐਨੀਵੇਜ਼ ਔਨ ਅ ਵੈਰੀ ਹਾਈ ਐਨ ਉਸ ਇਨਕਾਊਂਟਰ ਤੋਂ ਬਾਅਦ ਇਹਨਾਂ ਨੇ ਸੈਲੀਬ੍ਰੇਟ ਕੀਤਾ ਰੱਜ ਕੇ दारू ਪੀਤੀ ਔਰ ਸੁਭਾਵਿਕ ਉਹ ਮਾਹੌਲ ਵੇਖੋ ਜਦੋਂ ਬੰਦੇ ਨੇ ਇਨਕਾਊਂਟਰ ਕੀਤਾ ਹੋਵੇ ਔਰ ਉਸ ਨੂੰ ਥਾਪੀਆਂ ਮਿਲੀਆਂ ਹੁਣ ਪੰਜਾਬ ਪੁਲਿਸ ਤੋਂ ਡੀਜੀਪੀ ਚੀਫ ਮਨਿਸਟਰ ਇਹਨਾਂ ਦੇ ਚੀਫ ਮਨਿਸਟਰ ਸਾਹਿਬਾਨ ਸਾਰੇ ਉਸ ਨੂੰ ਬੜੀ ਥਾਪੀਆਂ ਦੇਣ ਦੇ ਹੋਣ ਤੇ ਸੁਭਾਅਕ ਉਹਦੇ ਲਈ ਇੱਕ ਕਰਨਲ ਜਾਂ ਉਹਦਾ ਮੁੰਡਾ ਕਿਹੜੀ ਕਿਹੜੀ ਬਾਗ ਦੀ ਬੋਲੀ ਆ ਔਰ ਉਸੇ ਅਹੰਕਾਰ ਚ ਕਹਿ ਲੋ ਸੱਤਾ ਦਾ ਨਸ਼ਾ ਕਹਿ ਲੋ ਪਾਵਰ ਦਾ ਨਸ਼ਾ ਕਹਿ ਲੋ ਸ਼ਰਾਬ ਦਾ ਨਸ਼ਾ ਕਹਿ ਲੋ ਆ ਕੇ ਉਹਨਾਂ ਨੇ ਇੱਕ ਦੋ ਇੱਕ ਪਿਓ ਪੁੱਤ ਨੂੰ ਜਿਹੜੇ ਪਿਆਰ ਨਾਲ ਰੋਟੀ ਖਾ ਰਹੇ ਸੀ ਦੇਸ਼ ਦੀ ਸੇਵਾ ਕਰਦੇ ਆ ਕਰਨਲ ਸਾਹਿਬ ਉਹਨਾਂ ਨੂੰ ਬੇਰਹਿਮੀ ਨਾਲ ਕੁੱਟਿਆ ਸਿਰਫ ਇਸ ਲਈ ਕਿ ਗੱਡੀ ਪਰਾਂ ਕਰਨਾ ਪੁਲਸ ਵਾਲਿਆਂ ਦੀ ਗੱਡੀ ਲਗਣੀ ਕਿਉਂ ਭਾਈ ਕਿਹੜਾ ਕਾਨੂੰਨ ਉੱਤੋਂ ਡੱਗੇ ਹੋ ਤੁਹਾਡੇ ਲਈ ਕੋਈ ਖਾਸ ਕਾਨੂੰਨ ਹੈ ਔਰ ਮੈਂ ਕਰਨਲ ਸਾਹਿਬ ਦੇ ਪਰਿਵਾਰ ਨੂੰ ਇਹ ਕਹਿਣਾ ਚਾਹੁੰਦਾ ਡੋਨਟ ਐਕਸਪੈਕਟ ਜਸਟਿਸ ਯੂ ਵਿਲ ਹੈਵ ਟੂ ਅਪਰੋਚ ਦਾ ਪੰਜਾਬ ਹਾਈ ਕੋਰਟ ਕਿਉਂਕਿ ਪੰਜਾਬ ਪੁਲਿਸ ਦੀ ਮਜਬੂਰੀ ਹੈ ਜੋ ਮੇਰੇ ਕੋਲ ਅੰਦਰਲੀ ਕਹਾਣੀ ਆ ਰਹੀ ਹੈ ਥੈਟ ਇਫ ਦੇ ਟੇਕ ਐਕਸ਼ਨ ਅਗੇਂਸਟ ਥੀਸ ਇੰਡੀਵਿਜੂਅਲ ਥੀਸ ਸੋ ਕਾਲਡ ਮਹਿਤਾ ਇਹਨਾਂ ਨੂੰ ਕਹੂੰਗਾ ਬਦਮਾਸ਼ੀ ਕੀਤੀ ਆ ਧੱਕੇਸ਼ਾਈ ਕੀਤੀ ਆ ਗੁੰਡਾਗਰਦੀ ਕੀਤੀ ਆ ਜੇ ਇਹਨਾਂ ਦੇ ਖਿਲਾਫ ਐਕਸ਼ਨ ਲੈਣਗੇ ਫਿਰ ਇਹਨਾਂ ਨੇ ਉਹ ਇਨਕਾਊਂਟਰ ਜਿਹੜਾ ਹੋਇਆ ਨਾ ਸਵੇਰੇ ਉਹ ਕਿਵੇਂ ਫੇਕ ਇਨਕਾਊਂਟਰ ਸੀ ਉਹ ਕਿਵੇਂ ਸਟੇਜ ਮੈਨੇਜਡ ਇਨਕਾਊਂਟਰ ਸੀ ਉਹਦੀਆਂ ਵੀ ਪਰਤਾਂ ਖੋਲ ਦੇਣੀਆਂ ਇਸ ਲਈ ਪੁਲਿਸ ਨੂੰ ਬੜਾ ਪ੍ਰੈਸ਼ਰ ਹੈ ਕਿ ਜੇ ਇਨਾਂ ਤੇ ਐਕਸ਼ਨ ਲਿਆ ਔਰ ਇਹ ਦਬਕੇ ਮਾਰਦੇ ਕਿ ਜੇ ਸਾਡੇ ਤੇ ਐਕਸ਼ਨ ਲਓਗੇ ਨਾ ਫਿਰ ਅਸੀਂ ਦੱਸਾਂਗੇ ਸੁਵੀਰ ਵਾਲਾ ਸਾਰਾ ਇਨਸੀਡੈਂਟ ਸੋ ਦਿਸ ਨੀਡਸ ਅ ਹਾਈ ਕੋਰਟ ਮੋਨਿਟਰਡ ਇਨਕੁਆਇਰੀ ਔਰ ਕਮਾਲ ਦੀ ਗੱਲ ਐ ਐਂਡ ਆਈ ਆਈ ਸਲੂਟ ਦਿਸ ਫੈਮਿਲੀ ਐਂਡ ਦਿਸ ਲੇਡੀ ਕਿ ਤੁਸੀਂ ਤਾਂ ਬੜੀ ਹਿੰਮਤ ਵਿਖਾਈ ਐ ਜੀ ਤੁਸੀਂ ਇਹ ਡਟ ਕੇ ਖਲੋ ਗਏ ਹੋ ਤੁਹਾਨੂੰ ਕਦੇ ਰਾਜ਼ੀਨਾਮਾ ਕਦੇ ਮਾਫੀਆਂ ਫਿਰ ਝੂਠਾ ਪਰਚਾ ਥੋੜੇ ਤੇ ਹੀ ਦੇ ਦਿੱਤਾ ਜਦੋਂ ਸੀਸੀਟੀਵੀ ਫੁਟੇਜ ਹੋਵੇ ਫਿਰ ਔਰ ਇਹ ਰਿਪੋਰਟ ਆ ਗਈ ਹੋਵੇ ਉਲਟਾ ਥੋਡੇ ਤੇ ਪਨਾਤੀ ਸ਼ਰਾਬ ਉਹਨਾਂ ਨੇ ਪੀਤੀ ਬੇਇਨਸਾਫੀ ਉਹਨਾਂ ਨੇ ਕੀਤੀ ਪੁਲਿਸ ਵਾਲਿਆਂ ਨੇ ਕਾਨੂੰਨ ਪੁਲਿਸ ਵਾਲਿਆਂ ਨੇ ਤੋੜਿਆ ਔਰ ਪਨਾ ਥੋਡੇ ਤੇ ਦਿੱਤਾ ਕਿ ਕਰਨਲ ਸਾਹਿਬ ਵੱत्स लुਕੀ ਕਰਦੇ ਸਨ ਜਾਂ ਕਰਨਲ ਸਾਹਿਬ ਨੇ ਸ਼ਰਾਬ ਪੀਤੀ ਸੀ ਮਗਰ ਉਹ ਸਾਰੀ ਪਰਦੇ ਫਾਸ਼ ਥੋਡੀ ਮੈਡੀਕਲ ਬਲੱਡ ਰਿਪੋਰਟਾਂ ਨੇ ਔਰ ਇਹ ਸੀਸੀਟੀਵੀ ਵੀਡੀਓ ਨੇ ਕੀਤੀ ਹੈ ਸੋ ਆਈ ਪਰਸਨਲੀ ਆ ਮੈਂ ਸਮਝਦਾ ਸੀਗਾ ਇਸ ਦੇਸ਼ ਦਾ ਨਾਗਰਿਕ ਪੰਜਾਬੀ ਹੋਣ ਦੇ ਨਾਤੇ ਜਿਨ੍ਹਾਂ ਨੇ ਹਮੇਸ਼ਾ ਹੀ ਫੌਜ ਦਾ ਸਤਿਕਾਰ ਕੀਤਾ ਔਰ ਮੈਂ ਅੱਜ ਕਹਿਣਾ ਚਾਹਾਂਗਾ ਭਗਵੰਤਾਨ ਜੀ ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਬੜੇ ਇਸ਼ਤਿਹਾਰ ਦਿੰਨੇ ਹੋ ਵੱਡੇ ਵੱਡੇ ਕੀ ਸ਼ਹੀਦਾਂ ਦਾ ਸੀ ਸਤਿਕਾਰ ਕਰਦੇ ਆ ਔਰ 1 ਕਰੋੜ ਦੀ ਰਾਸ਼ੀ ਦਿੰਨੇ ਹੋ ਇਹ ਸਤਿਕਾਰ ਨਹੀਂ ਹੈ ਇਹ ਥੋੜੀ ਪਬਲਿਸਿਟੀ ਹੈ ਸਤਕਾਰ ਤੁਸੀਂ ਕਿੰਨਾ ਕਰਦੇ ਹੋ ਜਿਉਂਦੇ ਦਾ ਤਾਂ ਕਰ ਨਹੀਂ ਰਹੇ ਮਰੇ ਦਾ ਤੁਸੀਂ ਟੱਟੂ ਦਾ ਕਰਨਾ ਕਿਸੇ ਦਾ ਸਰਕਾਰ ਸੋਕ ਮੈਂ ਅੱਜ ਜੇ ਇਹਨਾਂ ਦੀ ਡਿਸਮਿਸਲ ਨਹੀਂ ਹੁੰਦੀ ਉਹਦੇ ਕਈ ਕਾਰਨ ਨੇ ਔਰ ਉਹ ਕਾਰਨ ਮੈਂ ਦੱਸਿਆ ਕਿਉਂਕਿ ਇਹ ਫੇਕ ਅੰਕਾਉਂਟਰ ਸਪੈਸ਼ਲਿਸਟ ਨੇ ਇਹਨਾਂ ਨੂੰ ਸਵੇਰੇ ਥਾਪੀ ਮਿਲੀ ਆ ਆਸ ਨਾ ਰੱਖਿਓ ਪੰਜਾਬ ਐਂ ਹਰਿਆਣਾ ਹਾਈ ਕੋਰਟ ਅਪਰੋਚ ਕਰਕੇ ਜੁਡੀਸ਼ੀਅਲ ਇਹਦੇ ਚ aproob ਹੋਵੇ ਔਰ ਜਿਸ ਤਰ੍ਹਾਂ ਲਾਰੈਂਸ ਬਿਸ਼ਨੋਈ ਦੇ ਪਰੋਬੋ ਕੇ ਸਚਾਈ ਸਾਹਮਣੇ ਆਈ ਸੀ ਯਾ ਪ੍ਰਬੋਧ ਕੁਮਾਰ ਜੀ ਸੀਨੀਅਰ ਅਫਸਰ ਹਾਈ ਕੋਰਟ ਆਪ ਨਿਯੁਕਤ ਕਰੇ ਜੀ ਨੂੰ ਉਹ ਠੀਕ ਸਮਝਦੀ ਹੈ ਸਚਾਈ ਸਾਹਮਣੇ ਜਰੂਰ ਆਊਗੀ ਇਨਸਾਫ ਜਰੂਰ ਮਿਲੂਗਾ ਆਈ ਅਗੇਨ ਮੈਂ ਫੇਰ ਕਹਿੰਦਾ ਆਈ ਸਟੈਂਡ ਇਨ ਸੋਲੀਡੈਰਿਟੀ ਵਿਦ ਦ ਕਰਨਲਸ ਫੈਮਿਲੀ ਐਂਡ ਆਈ ਸਲੂਟ ਹਰ ਐਂਡ ਹਰ ਫੈਮਿਲੀ ਫੋਰ ਥਿਸ ਸਟੈਂਡ ਦੈਟ ਦੇਵ ਟੇਕਨ ਐਂਡ ਆਈ ਅਰਜ ਦ ਪੀਪਲ ਆਫ ਪੰਜਾਬ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਮੌਕਾ ਇਨਸਾਫ ਦਵਾਉਣ ਦਾ ਟੂਡੇ ਇਟਸ ਦ ਕਰਨਲਸ ਫੈਮਿਲੀ ਜੇ ਨਾਟਲੇ ਤੇ ਟਮੋਰੋ ਐਟ ਮੇਬੀ ਸਮਬਡੀ ਐਲਸ ਐਂਡ ਆਈ ਆ ਡੋਨਟ ਸੇ ਦ ਸਾਰੀ ਪੰਜਾਬ ਪੁਲਿਸ ਮਾਰੀ देयर आर ਸਮ ਵੈਰੀ ਗੁੱਡ ਕਾਪਸ ਇਨ ਦ ਪੰਜਾਬ ਪੁਲਿਸ ਆਲਸੋ ਦੇ ਆਰ ਆਲਸੋ ਫੀਲਿੰਗ ਸ਼ੇਮਡ ਆਫ ਵਾਟ ਹਸ ਹੈਪਨਡ ਬਟ ਯੂ ਕੈਨਟ lets anybody got go, go scott free ਇਹ ਜੀ ਇਹਦੀ ਮਾਫੀ ਕੋਈ ਨਹੀਂ ਜੇ ਅੱਜ ਇਹਨਾਂ ਨੂੰ ਇਹ ਗਲੇਰੀ ਮਿਲ ਗਈ ਕਿ ਇੱਕ ਬੰਦਾ ਮਾਰਤਾ ਕਰਨਲ ਨੂੰ ਕੁੱਟ ਲਿਆ ਔਰ ਇਹਦਾ ਵੀ ਵਾਕੇ ਗੱਲ ਸਹੀ ਹੈ ਕਿ ਜੇ ਇਹ ਤਾਂ ਇਨਕਾਊਂਟਰ ਵੀ ਕਰ ਸਕਦੇ ਸੀ ਕਰਨਲ ਸਾਹਿਬ ਦਾ ਔਰ ਜੇ ਅੱਜ ਨਾ ਰੋਕਿਆ ਕਿ ਕੱਲ ਭਾਈ ਕਿਸੇ ਹੋਰ ਨੂੰ ਜ਼ਿੰਮੇਵਾਰ ਨਾ ਠਰਾਇਓ ਕੱਲ ਤੁਹਾਡੇ ਮੇਰਾ ਕਿਸੇ ਦਾ ਵੀ ਪਰਿਵਾਰ ਦਾ ਜੀ ਆ ਨਿਆਣਾ ਹੋ ਸਕਦਾ ਜਿਹੜਾ ਇਹਨਾਂ ਦੇ ਹੱਥ ਚੜੂਗਾ ਸੋ ਨਿਪ ਇਨ ਦਾ ਬੱਡ ਨਾਓ ਲੈਟ ਸਟੈਂਡ ਟੁਗੇਦਰ ਐਂਡ ਗੈਟ ਜਸਟਿਸ ਫॉर द ਕਰਨਲਸ ਫੈਮਿਲੀ ਬਹੁਤ ਬਹੁਤ ਤਨਵਾ